ਅੱਜ ਤੱਕ ਪੰਜਾਬ ਨੂੰ ਲੁੱਟ-ਲੁੱਟ ਕੇ ਖਾਧਾ, ਪੰਥ ਨੂੰ ਲੁੱਟ-ਲੁੱਟ ਕੇ ਖਾਧਾ। ਇਹਦਾ ਜਵਾਬ ਦਿਓ, ਸਬੂਤ ਚੱਕੀ ਫਿਰਦਾ ਮੈਂ। ਰਿਸ਼ਤੇਦਾਰੀਆਂ ਤੱਕ ਪਹੁੰਚਦੇ ਹੋ ਜਾ ਕੇ ਜੇ ਕੋਈ ਵਿਰੋਧ ਕਰਦਾ। ਸੋਸ਼ਲ ਮੀਡੀਆ ਤੇ ਪੋਸਟਾਂ ਤਾਂ ਪਾਉਂਦੇ ਆ, ਤੁਸੀਂ ਕੰਨ ਭਰਦੇ ਹੋ ਲੋਕਾਂ ਦੇ। ਵਧਾਈਆਂ ਜੀ, ਪਹਿਲੀ ਗੱਲ ਤਾਂ ਤੁਸੀਂ ਖੜੇ ਹੋ ਹਨਾ ਜ਼ਿਲ੍ਹਾ ਪ੍ਰੀਸ਼ਦ 'ਚ।
ਧੰਨਵਾਦ ਤੁਹਾਡਾ, ਧੰਨਵਾਦ।
ਤੇ ਇਹਨਾਂ ਲੋਕਾਂ ਕੋਲੋਂ ਨਾ ਪੁੱਛ ਕੇ ਦੱਸਿਓ, ਤੁਹਾਡੀ ਅਕਾਲੀ ਦਲ ਦੀ ਸਰਕਾਰ ਵੇਲੇ ਤੋਂ ਜਿਹੜੇ ਘਪਲੇ ਹੋਏ ਨੇ ਪਿੰਡ ਦੇ ਵਿੱਚ। ਮੇਰੀ ਗੱਲ ਸੁਣ ਜਿਓ ਹੁਣ ਖੜ ਕੇ, ਜੇ ਸੱਚੇ ਹੋ, ਗੁਰੂ ਮਹਾਰਾਜ ਹਾਜ਼ਰ ਨਾਜ਼ਰ ਨੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਤੁਹਾਡੀ ਸਰਕਾਰ ਆ, ਆਪਣੇ ਐਮਐਲਏ ਸਾਹਿਬ ਤੋਂ ਪੁੱਛੋ।
ਅਕਾਲੀ ਨਹੀਂ ਨਹੀਂ, ਉਹ ਤਾਂ ਮੈਂ ਕਰੇ ਦੇਣਾ ਕੰਮ, ਠੀਕ ਹੈ।
ਹਾਂ, ਬਸ ਬਸ ਬਸ,
ਤੇ ਤੁਸੀਂ ਉਹ ਲੋਕ ਹੋ, ਤੁਹਾਡੇ ਨਾਲ ਵੀ ਮੈਂ ਖੜ ਗਿਆ ਸੀਗਾ, ਤੁਰ ਪਿਆ ਸੀ। ਤੇ ਤੁਸੀਂ ਲੋਕ ਹੀ ਫੋਨ ਕਰਕੇ ਕਹਿੰਦੇ ਸੀ ਇੱਕ ਬੰਦੇ ਦੇ ਹੰਕਾਰ ਨੂੰ ਪੱਠੇ ਪਾਉਣ ਲਈ, ਗੁਰਿੰਦਰ ਪਿੰਡੋਂ ਚੱਲ ਜਾ, ਹੋਰ ਪਿੰਡ ਦੇਖ ਲਾ। ਤੁਸੀਂ ਇਹਨਾਂ ਘੜੰਮ ਚੌਧਰੀਆਂ ਨੂੰ ਜਿਨ੍ਹਾਂ ਨੇ ਪਿੰਡ ਦੇ ਬਰਬਾਦੀ ਕੀਤੀ ਆ, ਬੇੜੇ ਗਰਕ ਕੀਤੇ ਆ, ਅੱਜ ਵੀ ਮੂਹਰੇ ਕੀਤੇ ਹੋਏ ਨੇ। ਤੁਸੀਂ ਗੱਲਾਂ ਮਾਰਦੇ ਹੋ। ਕਿੱਦਣ ਤੁਸੀਂ ਦਿੱਤੇ ਨੇ ਸਰਬਸੰਮਤੀ ਵਾਲੇ ਪੈਸੇ? ਕਿੱਦਣ ਤੁਹਾਡੀਆਂ ਸਰਕਾਰਾਂ ਵੇਲੇ ਆਈ ਆ ਗ੍ਰਾਂਟ? ਦੱਸਿਓ ਮਾੜਾ ਜਿਹਾ, ਕਿੱਦਣ ਗ੍ਰਾਂਟ ਦਿੱਤੀ ਆ ਤੁਸੀਂ ਵੀਰੇ, ਜਿਹੜੀ ਜ਼ਿਲ੍ਹਾ ਪ੍ਰੀਸ਼ਦ ਵਾਲੀ? ਦੱਸਿਓ, ਹੈਗਾ ਕੋਈ ਜਵਾਬ?
ਸਾਡੀ ਕਿਹੜਾ ਸਰਕਾਰ ਆ?
ਤੁਸੀਂ ਹੈ ਗਰੀਬ ਬੰਦੇ ਨੂੰ ਕਿਸੇ ਨੂੰ ਉੱਠਣ ਨਹੀਂ ਦਿੰਦੇ, ਅਮੀਰ ਜ਼ਿਆਦਿਆਂ ਨੂੰ, ਘੜੰਮ ਚੌਧਰੀਆਂ ਨੂੰ, ਹੰਕਾਰੇ ਹੋਇਆਂ ਨੂੰ ਫੇਰ ਤੁਸੀਂ ਮੂਹਰੇ ਕਰਦੇ ਹੋ।
ਉਹ ਤਾਂ 17 ਤਰੀਕ ਨੂੰ ਗਲਤ ਆ 17 ਤਰੀਕ ਨੂੰ ਸੰਗਤ ਨੇ ਜਵਾਬ ਦੇ ਦੇਣਾ, ਸਾਡੀ ਬੇਨਤੀ ਆ।
ਤੁਹਾਡੇ ਕੋਲ ਜਵਾਬ ਨਹੀਂ ਹੈ। ਜਵਾਬ ਤਾਂ ਦੇ ਹੀ ਦੇਣਾ, ਗੁੰਮਰਾਹ ਨਾ ਕਰੋ ਲੋਕਾਂ ਨੂੰ। ਅੱਜ ਤੱਕ ਪੰਜਾਬ ਨੂੰ ਲੁੱਟ-ਲੁੱਟ ਕੇ ਖਾਧਾ, ਪੰਥ ਨੂੰ ਲੁੱਟ-ਲੁੱਟ ਕੇ ਖਾਧਾ। ਇਹਦਾ ਜਵਾਬ ਦਿਓ, ਸਬੂਤ ਚੱਕੀ ਫਿਰਦਾ ਮੈਂ, ਲੈ ਕੇ ਦਿਓ ਜਵਾਬ ਜੇ ਸੱਚੇ ਹੋ। ਭਵਿੱਖ ਖਰਾਬ ਕੀਤਾ ਲੋਕਾਂ ਦਾ। ਰਿਸ਼ਤੇਦਾਰੀਆਂ ਤੱਕ ਪਹੁੰਚਦੇ ਹੋ ਜਾ ਕੇ ਜੇ ਕੋਈ ਵਿਰੋਧ ਕਰਦਾ ਹੈ, ਯਾਰੀਆਂ ਦੋਸਤੀਆਂ ਤੱਕ ਪਹੁੰਚਦੇ ਹੋ। ਸੋਸ਼ਲ ਮੀਡੀਆ ਤੇ ਪੋਸਟਾਂ ਤਾਂ ਪਾਉਂਦੇ ਆ, ਤੁਸੀਂ ਕੰਨ ਭਰਦੇ ਹੋ ਲੋਕਾਂ ਦੇ, ਤੁਸੀਂ ਕੰਨ ਭਰਦੇ ਹੋ ਲੋਕਾਂ ਦੇ। ਸਾਨੂੰ ਅਵੇਅਰ ਕਰਨਾ ਪੈਂਦਾ ਲੋਕਾਂ ਨੂੰ ਵੀ ਏਦਾਂ ਦੇ ਲੋਕਾਂ ਤੋਂ ਬਚੋ, ਦਿਲਾਂ ਦੇ ਖੋਟੇ ਲੋਕਾਂ ਤੋਂ ਬਚੋ, ਪਿੰਡਾਂ ਦੀ ਬਰਬਾਦੀ ਕਰਨ ਵਾਲਿਆਂ ਤੋਂ ਬਚੋ। ਹੁਣ ਵੀ ਨਹੀਂ ਕੰਮ ਕਰਨ ਦਿੰਦੇ ਤੁਸੀਂ ਪਿੰਡ ਦਾ। ਸਰਕਾਰ ਚਾਹੁੰਦੀ ਹੈ, ਸਰਕਾਰ ਨੇ 35 ਲੱਖ ਰੁਪਇਆ ਦਿੱਤਾ ਗਰਾਊਂਡ ਲਈ, ਡੇਰਿਆਂ ਦੇ ਮਤਿਆਂ ਦਾ ਤੁਸੀਂ ਨਹੀਂ ਸਾਈਨ ਕਰਦੇ। ਐਮਐਲਏ ਕਹਿੰਦਾ ਮਟੀਰੀਅਲ ਚੱਕੋ ਜਿੰਨਾ ਚਾਹੀਦਾ ਮੈਂ ਚੁਕਾਉਣਾ, ਕਿਉਂ ਨਹੀਂ ਮਤੇ ਤੇ ਸਾਈਨ ਕਰਦੇ? 50% ਲੋਕਾਂ ਨੂੰ ਇੱਥੇ ਕਾਲਾ ਪੀਲੀਆ, ਪੰਜ ਛੇ ਮੌਤਾਂ ਤੁਹਾਡੇ ਨਾਲ ਦੀਆਂ ਕੈਂਸਰ ਨਾਲ ਹੋ ਗਈਆਂ ਹੈ। ਅੱਜ ਤੱਕ ਕਿਉਂ ਨਹੀਂ ਬੋਲੇ ਤੁਸੀਂ? ਕਿਉਂ ਨਹੀਂ ਪਿੰਡ ਦੇ ਵਿੱਚੋਂ ਛੱਪੜ ਕੱਢਿਆ? 20 ਲੱਖ ਰੁਪਇਆ ਪਿੰਡ ਨੂੰ ਆਮਦਨ ਆ ਸਾਲ ਦੀ। ਵਾਹਿਗੁਰੂ ਵਾਹਿਗੁਰੂ ਨੇ ਲੇਖੇ ਲੈਣੇ ਆ, ਵਾਹਿਗੁਰੂ ਨੇ ਅਰਦਾਸ ਕੀਤੀ ਸੀ ਨਾ ਬੀਬੀ ਹਰਸਿਮਰਤ ਕੌਰ ਬਾਦਲ ਨੇ, ਅੱਜ ਕਿੱਥੇ ਖੜੇ ਕਰਤੇ ਸਾਨੂੰ ਹੈ? ਡਰਾਮੇ ਬਾਜੋ ਵਰਤਦੇ ਹੋ ਤੁਸੀਂ, ਲੋਕਾਂ ਦੇ ਮੋਢੇ ਵਰਤਦੇ ਹੋ। ਸਤਨਾਮ ਨਹੀਂ ਨਬੇੜੇ ਕਰਨੇ ਆ ਤੁਹਾਡੇ। ਬੇੜਾ ਗਰਕ ਕਰਕੇ ਰੱਖਤਾ ਗੁਲਾਮਾਂ ਨੇ।